ਭਾਨੇ ਹੋਰਾਂ ਕੋਲੇ ਆਉਣ ਦੀ ਲੋੜ ਨਾ ਪਵੇ ਜੇ ਪੰਜਾਬ ਸਰਕਾਰ ਸਾਡੇ ਹੱਲ ਕਰੇ।
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਆ ਪਹਿਲੀ ਸਰਕਾਰ ਦੇਖੀ ਆ ਜਿਹੜੀ ਜਨਾਨੀਆਂ ਤੇ ਪਰਚੇ ਕਰਾਉਂਦੀ ਆ। ਵੀ ਜੇ ਇਹਨਾਂ ਨੇ ਪਰਚੇ ਕਰਨੇ ਹੀ ਆ, ਉਹਨਾਂ ਲੋਕਾਂ ਦੇ ਕਰਨ ਜਿਹੜੇ ਨਸ਼ਾ ਵੇਚਦੇ ਆ। ਜੇ ਪਰਚੇ ਕਰਨੇ ਹੀ ਆ, ਉਹਨਾਂ ਲੋਕਾਂ ਦੇ ਕਰਨ ਜਿਹੜੇ ਠੱਗੀ ਮਾਰਦੇ ਆ। ਆ ਬਾਈ ਖੜਾ, ਬਾਈ ਆਈਂ ਮਾੜਾ ਜਿਹਾ।
ਆ ਜਾਓ ਬਾਈ ਇੱਧਰ ਨੂੰ।
ਆ ਬਾਈ ਖੜਾ, ਕੱਲਾ ਕੱਲਾ ਸਬੂਤ ਚੱਕੀ ਫਿਰਦਾ ਹੱਥ ਦੇ ਵਿੱਚ। ਇਹਨੇ ਕੰਬਾਈਨ ਲਈ ਸੀ, 2 ਸਾਲ ਹੋ ਗਏ। ਆ ਦੇਖ ਲਓ, ਨਾ ਬਾਈ ਨੂੰ ਕੰਬਾਈਨ ਮਿਲੀ ਆ, ਸਾਰੇ ਪੈਸੇ ਬਾਈ ਦੇ, ਨਾ ਉਹ ਬੰਦਾ ਪੈਸੇ ਦਿੰਦਾ।
ਇਹ ਤੁਸੀਂ ਕੰਪਨੀ ਚੋਂ ਲਈ ਸੀ?
ਕੰਪਨੀ ਚੋਂ ਲਈ ਸੀ ਵੀਰੇ।
ਕਿਹੜੀ ਚੋਂ?
ਇਹ ਕਰਤਾਰ ਵਾਲਿਆਂ ਦਾ ਮੁੰਡਾ ਹੈਗਾ, ਕਾਰਬਰੋ ਨਾਂ ਤੇ ਕੰਬਾਈਨ ਬਣਾਈ ਸੀ ਆਪਣੀ।
ਨਹੀਂ, ਅਕਾਊਂਟ 'ਚ ਕੰਪਨੀ ਵਾਲਿਆਂ ਦੇ ਪਾਏ ਸੀ ਪੈਸੇ?
ਹਾਂ ਵੀਰੇ, ਨਗਦ ਦਿੱਤੇ ਹੋਏ ਨੇ ਸਾਰੇ ਮੇਰੇ ਕੋਲੇ, ਪ੍ਰੂਫਾਂ ਤੇ ਮੰਨਿਆ ਹੋਇਆ, ਰਿਕਾਰਡਿੰਗਾਂ ਤੇ ਮੇਰੇ ਕੋਲੇ ਮੰਨਿਆ ਹੋਇਆ।
ਠੀਕ ਹੈ।
ਕੋਈ ਉਹ ਨਹੀਂ ਹੈਗੀ ਵੀ ਪੈਸੇ ਗਏ ਨਹੀਂ ਹੈਗੇ। ਬਕਾਇਦਾ ਮੇਰੇ ਕੋਲੇ ਕੰਬਾਈਨ ਦਾ ਬਿੱਲ ਵੀ ਦਿੱਤਾ ਹੋਇਆ।
ਤੇ ਆਹ ਸਰਕਾਰ ਦੇ ਵਿੱਚ ਤੁਸੀਂ ਕੋਈ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ?
ਸਰਕਾਰ ਦੇ ਵਿੱਚ ਮੈਂ, ਸਾਡੇ ਐਮਐਲਏ ਸਾਹਿਬ ਆਏ ਸੀ ਲਾਭ ਸਿੰਘ ਉਗੋਕੇ ਪਿੰਡ, ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਜਿਹੜੇ ਕੋਈ ਵਰਕਰ ਸੀ ਉਹਨਾਂ ਦੇ, ਮੈਂ ਵੀ ਮੈਨੂੰ 2 ਮਿੰਟ ਮਿਲਾ ਦਿਓ ਹਨਾ, ਵੀ ਮੈਂ ਕੋਈ ਧਰਨਾ ਨਹੀਂ ਲਾਉਣ ਵਾਲਾ, ਕੋਈ ਕੁਛ ਨਹੀਂ, ਮੈਂ ਰੋਸ ਨਹੀਂ ਕਰਨਾ, ਮੈਂ ਵੈਸੇ ਗੱਲ ਕਰਨੀ ਹੈ। ਤੇ ਮੈਂ ਉਹਨਾਂ ਨੂੰ ਦਿਖਾਏ ਸਾਰੇ ਪ੍ਰੂਫ ਇਹ, ਤੇ ਮੈਂ ਕਿਹਾ ਵੀ ਵਿਦ ਪ੍ਰੂਫ ਨੇ, ਮੈਂ ਕੋਈ ਮੰਨ ਲਓ ਵੀ ਮੈਂ ਕਾਨੂੰਨੀ ਲੜਾਈ ਲੜ ਰਿਹਾ, ਪਰ ਮੈਂ ਤੁਹਾਡੀ ਹੈਲਪ ਮੰਗਦਾ। ਤੇ ਮੈਨੂੰ ਉਹਦੇ ਵਿੱਚ ਕੋਈ ਮੈਨੂੰ ਕੁਛ ਨਹੀਂ ਮਿਲਿਆ ਹੈਗਾ ਉਹਨਾਂ ਦੀ ਮੰਨ ਲਓ।
ਠੀਕ ਹੈ।
ਤੇ ਉਹਨਾਂ ਨੇ ਐਸਐਚਓ ਸਾਹਿਬ ਨੂੰ ਕਿਹਾ ਤੇ ਉਹਦੇ ਵਿੱਚ ਬੰਦੇ ਨੂੰ ਇਹ ਜਿਹੜੇ ਨੇ ਠੱਗੀ ਮਾਰੀ ਹੈ, ਸੰਮਣ ਵੀ ਗਏ ਹੋਏ ਨੇ, ਵਾਰੰਟ ਵੀ ਜਾਰੀ ਨੇ ਉਹਨੂੰ।
ਪਰ ਗ੍ਰਿਫਤਾਰ ਹੋਇਆ ਨਹੀਂ?
ਨਹੀਂ ਨਹੀਂ, ਇੱਕ ਸਕਿੰਟ ਵੀ ਨਹੀਂ ਵੀਰੇ, ਕੋਰਟ ਦੇ ਵਿੱਚ ਵੀ ਨਹੀਂ ਪੇਸ਼ ਹੋਇਆ ਅੱਜ ਤੱਕ, 2 ਸਾਲ ਹੋ ਗਏ।
ਅੱਛਾ ਜੀ।
ਹਾਂਜੀ ਹਾਂ, ਲਿਸਟ ਆ ਵੀਰੇ ਮੇਰੇ ਕੋਲੇ।
ਆਹ ਤਾਂ ਸਾਰੇ ਪ੍ਰੂਫ ਬਾਈ।
ਆਹ ਸਾਰੇ 2021 ਤੋਂ ਕੇਸ ਚੱਲਦਾ, ਲਿਸਟ ਆ ਮੇਰੇ ਕੋਲੇ। ਤੇ ਸਾਨੂੰ ਭਾਨੇ ਹੋਰਾਂ ਕੋਲੇ ਆਉਣ ਦੀ ਲੋੜ ਨਾ ਪਵੇ ਜੇ ਪੰਜਾਬ ਸਰਕਾਰ ਸਾਡੇ ਹੱਲ ਕਰੇ।
ਤੇ ਹੁਣ ਮੈਂ ਤੁਹਾਨੂੰ ਇੱਥੇ ਹੀ ਗੱਲ ਕਹਿਣੀ ਚਾਹਣਾ, ਆਹ ਬਾਈ ਇੱਥੇ ਭਾਨੇ ਦੇ ਘਰੇ ਖੜਾ ਗਾ, ਸਾਰੇ ਪ੍ਰੂਫ ਆ ਜਿਹੜੇ ਆ ਲਿਖਤਾਂ ਪਈਆਂ ਨੇ, ਠੀਕ ਹੈ, ਆਹ ਪੁਲਿਸ ਦੀਆਂ ਲਿਖਤਾਂ ਨੇ। ਬੰਦੇ ਨੂੰ ਸੱਦ ਲੈਂਦੇ, ਅੱਜ ਤੱਕ ਬੰਦਾ ਕੋਰਟ 'ਚ ਨਹੀਂ ਗਿਆ ਨਾ ਕਿਤੇ ਹੋਰ। ਪੈਸਾ ਚੱਲਦਾ ਬਾਈ ਅੱਗੇ। ਹੁਣ ਜੇ ਪ੍ਰਸ਼ਾਸਨ ਬਾਈ ਦੀ ਗੱਲਬਾਤ ਸੁਣੇ, ਆ ਪ੍ਰੂਫ ਚੱਕ ਕੇ ਬਾਈ ਨੂੰ ਕਿਤੇ ਥਾਂ ਥਾਂ ਧੱਕੇ ਖਾਣੇ ਪੈਣ। 2 ਸਾਲ ਹੋ ਗਏ, ਨਾ ਕੰਬਾਈਨ, ਸੀਜ਼ਨ ਗਿਆ ਬਾਈ ਦਾ, ਪੈਸੇ ਗਏ, ਠੀਕ ਆ। ਉਹ ਬੰਦਾ ਕਰਦਾ ਐਸ਼। ਉਦੂੰ ਬਾਅਦ ਚੋਂ ਹੁਣ ਪਿੱਛੇ ਜਿਹੇ ਏਜੰਟ ਇਕੱਠੇ ਹੋਏ ਸੀ, ਕਹਿੰਦੇ ਵੀ ਭਾਨਾ, ਵੀ ਲੋਕਾਂ ਨੂੰ ਭਾਨੇ ਕੋਲ ਜਾਣ ਦੀ ਕੀ ਲੋੜ ਆ, ਵੀ ਲੋਕ ਸਾਡੇ ਕੋਲ ਆਉਣ। ਗੱਲ ਕੀ ਆ ਬਾਈ, ਮੈਂ ਤੈਨੂੰ ਦੱਸਦਾ, ਬਾਈ ਨੇ 16 ਲੱਖ ਰੁਪਈਆ ਦਿੱਤਾ ਹੋਇਆ, ਨਾ ਕੰਬਾਈਨ ਮਿਲੀ ਆ, ਬਾਈ ਚਲਿਆ ਗਿਆ, ਚੱਲ ਉਹ ਬੰਦੇ ਤੇ ਪਰਚਾ ਵੀ ਹੋ ਜਾਊਗਾ, ਵੱਧ ਤੋਂ ਵੱਧ ਸਾਲ ਉਹ ਜੇਲ੍ਹ ਚ ਲਾ ਕੇ ਆਜੂ, ਠੀਕ ਆ, ਸਾਲ ਲਾ ਕੇ ਆਜੂ। ਆਪਣੇ ਤਾਂ ਚਲੋ ਜਵਾਕ ਜੇ ਵਿਦੇਸ਼ਾਂ 'ਚ ਜਾਂਦੇ ਆ, 5-5 ਸਾਲ ਲਾ ਕੇ ਆਉਂਦੇ ਆ, ਸਾਲ ਉਹ ਜੇਲ੍ਹ 'ਚ ਲਾ ਆਊਗਾ, 16 ਲੱਖ ਰੁਪਈਆ ਤਾਂ ਉਹਦੇ ਅਕਾਊਂਟ 'ਚ ਹੀ ਪਿਆ। ਕੱਲ੍ਹ ਨੂੰ ਉਹ ਕਹਿਣਗੇ ਵੀ ਬੰਦਾ ਸਜ਼ਾ ਭੁਗਤ ਆਇਆ। ਗੱਲ ਤਾਂ ਐਂ ਆ ਵੀ ਪੈਸੇ ਵੀ ਵਾਪਸ ਹੋਣੇ ਚਾਹੀਦੇ ਆ ਸਜ਼ਾ ਵੀ ਹੋਣੀ ਚਾਹੀਦੀ ਆ।
ਤੇ ਸਜ਼ਾ ਵੀ ਹੋਣੀ। ਆਹ ਬੰਦੇ ਦੀਆਂ ਫੋਟੋਆਂ ਨੇ, ਦੇਖ ਲਿਆ। ਕੀ ਕਹਿੰਦੇ ਸੀ ਬਾਈ ਤੁਸੀਂ?
ਉਹਨੇ ਇਕੱਲੇ ਇੱਕ ਸਾਡੇ ਨਾਲ ਥੋੜੀ ਮਾਰਿਆ ਵੀਰੇ, ਵੀ ਰਾਜੀ ਪਿੰਡ 'ਚ ਹੀ ਮਾਰੇ ਉਹਨੇ ਇਕੱਲੇ। ਹੁਣ ਤਾਂ ਜੇ 2 ਸਾਲ ਆਇਓ ਬਾਈ ਵਾਲੇ, ਫੇਰ ਕੀ ਹੁੰਦਾ ਉਹਨੂੰ? ਆਪਾਂ 40-40 ਲੱਖ ਲੱਖ ਡੌਂਕੀ ਲਾਉਣੇ ਆ, ਆਪਾਂ ਤਾਂ ਇੰਨਾ ਖਿਆਈ ਨਾਲ ਪੈਸਾ ਬਣਾਉਣਾ ਬਾਹਰ। ਉਹਨੇ ਯਾਰ ਕੁਛ ਜ਼ਮੀਨ।